ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਨਾਮ ਵਿੱਚ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਦੇਵੇ, ਬਰਕਤ ਦੇਵੇ। ਅਸੀਂ ਯਿਸੂ ਮਸੀਹ ਦੇ ਬਹੁਤ ਬਹੁਤ ਧੰਨਵਾਦੀ ਹਾਂ ਔਰ ਸ਼ੁਕਰਗੁਜ਼ਾਰ ਹਾਂ, ਜਿਸ ਨੇ ਸਾਨੂੰ ਅੱਜ ਦਾ ਵੇਲਾ, ਅੱਜ ਦਾ ਸਮਾਂ ਜਿਸ ਨੇ ਸਾਨੂੰ ਬਖਸ਼ ਦਿੱਤਾ। ਅਸੀਂ ਪ੍ਰਭੂ ਜੀ ਦੇ ਲੱਖਾਂ ਕਰੋੜਾਂ ਵਾਰ ਧੰਨਵਾਦੀ ਹਾਂ ਔਰ ਸ਼ੁਕਰਗੁਜ਼ਾਰ ਹਾਂ। ਮੇਰੇ ਭਾਈ ਭੈਣੋ, ਪਰਮੇਸ਼ਰ ਤੁਹਾਨੂੰ ਬਰਕਤ ਦੇਵੇ ਔਰ ਤੁਹਾਨੂੰ ਵੱਡੀ ਆਸ਼ੀਸ਼ ਦੇਵੇ। ਅੱਜ ਫਿਰ ਮੈਂ ਇੱਕ ਨਵੇਂ ਵਿਸ਼ੇ ਦੇ ਨਾਲ ਤੁਹਾਡੀ ਸੇਵਾ ਦੇ ਵਿੱਚ ਆਇਆ। ਅਸੀਂ ਪਰਮੇਸ਼ਰ ਦੀ ਪਵਿੱਤਰ ਬਾਣੀ ਨੂੰ ਧਿਆਨ ਦੇ ਨਾਲ ਸੁਣਨਾ। ਅੱਜ ਦਾ ਵਿਸ਼ਾ ਹੈ, ਤੁਹਾਡੇ ਸਾਰੇ ਮਨੋਰਥ ਪੂਰੇ ਹੋਣਗੇ। ਅੱਜ ਦਾ ਜੋ ਵਿਸ਼ਾ ਹੈ, ਤੁਹਾਡੇ ਸਾਰੇ ਮਨੋਰਥ ਪੂਰੇ ਹੋਣਗੇ। ਮੇਰੇ ਭਾਈਓ ਤੇ ਭੈਣੋ, ਸੱਚਮੁੱਚ ਪਰਮੇਸ਼ਰ ਜੋ ਹੈ ਉਹ ਮਨੋਰਥਾਂ ਨੂੰ ਪੂਰਾ ਕਰਨ ਵਾਲਾ ਪਰਮੇਸ਼ਰ ਹੈ। ਉਹ ਖੁਸ਼ਹਾਲੀ ਦਾ ਜੀਵਨ ਪ੍ਰਦਾਨ ਕਰਨ ਵਾਲਾ ਪਰਮੇਸ਼ਰ ਹੈ। ਉਹ ਖੁਸ਼ਹਾਲ ਜੀਵਨ ਦੇਣ ਵਾਲਾ ਪਰਮੇਸ਼ਰ ਹੈ। ਉਹ ਸਾਡੇ ਸਾਰੇ ਮਨੋਰਥਾਂ ਨੂੰ ਪੂਰਾ ਕਰਨ ਵਾਲਾ ਪਰਮੇਸ਼ਰ ਹੈ। ਇਸ ਲਈ ਆਓ ਅਸੀਂ ਪਰਮੇਸ਼ਰ ਦੇ ਪਵਿੱਤਰ ਵਚਨ ਦੇ ਉੱਤੇ ਧਿਆਨ ਦਈਏ ਔਰ ਪਰਮੇਸ਼ਰ ਦੀ ਪਵਿੱਤਰ ਬਾਣੀ ਨੂੰ ਅਸੀਂ ਧਿਆਨ ਦੇ ਨਾਲ ਸੁਣਨਾ ਆ। ਸੋ ਮੇਰੇ ਭਾਈਓ ਤੇ ਭੈਣੋ, ਅਸੀਂ ਪਰਮੇਸ਼ਰ ਦੇ ਜਿਉਂਦੇ ਕਲਾਮ ਨੂੰ ਬਹੁਤ ਹੀ ਧਿਆਨ ਦੇ ਨਾਲ ਸੁਣਨਾ ਔਰ ਪਰਮੇਸ਼ਰ ਦੇ ਕਲਾਮ ਦੇ ਉੱਤੇ ਅਸੀਂ ਧਿਆਨ ਦੇਣਾ ਆ। ਔਰ ਵਚਨ ਤੋਂ ਅੱਗੇ ਵਧਣ ਤੋਂ ਪਹਿਲਾਂ ਮੇਰੀ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਚੈਨਲ ਦੇ ਰਾਹੀਂ ਜਿੰਨੀਆਂ ਵੀ ਮਸੀਹੀ ਪ੍ਰਚਾਰ ਦੀਆਂ ਵੀਡੀਓ ਆਉਂਦੀਆਂ ਨੇ ਉਹਨਾਂ ਨੂੰ ਤੁਸੀਂ ਲਾਈਕ ਕਰੋ ਅਤੇ ਸ਼ੇਅਰ ਕਰੋ ਔਰ ਪਰਮੇਸ਼ਰ ਦੇ ਪਵਿੱਤਰ ਵਚਨ ਨੂੰ ਬਹੁਤ ਹੀ ਧਿਆਨ ਦੇ ਨਾਲ ਸੁਣੀਏ। ਮੇਰੇ ਭਾਈ ਭੈਣੋ, ਪਰਮੇਸ਼ਰ ਜਿਹੜਾ ਆ ਉਹ ਸਾਡੇ ਮਨੋਰਥਾਂ ਨੂੰ ਕੀ ਕਰਦਾ ਆ? ਪੂਰਾ ਕਰਦਾ। ਪਰਮੇਸ਼ਰ ਸਾਡੇ ਮਨੋਰਥਾਂ ਨੂੰ ਪੂਰਾ ਕਰਦਾ ਹੈ। ਪਰਮੇਸ਼ਰ ਸਾਡੀਆਂ ਜ਼ਰੂਰਤਾਂ ਨੂੰ ਪੂਰਾ ਕਰਦਾ ਹੈ। ਪਰਮੇਸ਼ਰ ਸਾਡੇ ਜੀਵਨ ਦੇ ਵਿੱਚ ਪਰ ਉਪਕਾਰ ਕਰਦਾ ਹੈ। ਔਰ ਜੋ ਪਰਮੇਸ਼ਰ ਦੇ ਕੰਮ ਹੈ ਬਹੁਤ ਵੱਡੇ ਆ ਔਰ ਪਰਮੇਸ਼ਰ ਜਿਹੜਾ ਆ ਆਪਣੇ ਸ਼ਕਤੀਸ਼ਾਲੀ ਕੰਮਾਂ ਨੂੰ ਸਾਡੀ ਜ਼ਿੰਦਗੀ ਦੇ ਵਿੱਚ ਪ੍ਰਗਟ ਕਰਦਾ ਆ। ਔਰ ਖੁਦਾਵੰਦ ਸਾਡੇ ਜੀਵਨਾਂ ਦੇ ਵਿੱਚ ਅਦਭੁਤ ਤਰੀਕੇ ਦੇ ਨਾਲ ਕੰਮ ਕਰਦਾ। ਜਿੱਥੇ ਸਾਡੀ ਸਮਝ, ਜਿੱਥੇ ਸਾਡੀ ਸੋਚ, ਜਿੱਥੇ ਸਾਡੇ ਵਿਚਾਰ, ਜਿੱਥੇ ਸਾਡੇ ਤਰੀਕੇ ਫੇਲ ਹੋ ਜਾਂਦੇ ਆ, ਉੱਥੇ ਪਰਮੇਸ਼ਰ ਦਾ ਕੰਮ ਜਿਹੜਾ ਆ ਸਾਡੀ ਜ਼ਿੰਦਗੀ ਦੇ ਵਿੱਚ ਸ਼ੁਰੂ ਹੁੰਦਾ ਹੈ। ਉੱਥੇ ਪਰਮੇਸ਼ਰ ਸਾਡੀ ਜ਼ਿੰਦਗੀ ਦੇ ਵਿੱਚ ਆਪਣੇ ਕੰਮਾਂ ਨੂੰ ਸ਼ੁਰੂ ਕਰਦਾ ਆ ਔਰ ਪਰਮੇਸ਼ਰ ਸਾਡੇ ਮਨੋਰਥਾਂ ਨੂੰ ਪੂਰਾ ਵੀ ਕਰਦਾ ਆ। ਕਿਉਂਕਿ ਜਿਹੜਾ ਇਨਸਾਨ ਪਰਮੇਸ਼ਰ ਦੇ ਖੌਫ ਦੇ ਵਿੱਚ ਰਹਿੰਦਾ, ਜਿਹੜਾ ਇਨਸਾਨ ਪਰਮੇਸ਼ਰ ਦੇ ਡਰ ਵਿੱਚ ਰਹਿੰਦਾ, ਜਿਹੜਾ ਇਨਸਾਨ ਪਰਮੇਸ਼ਰ ਦੀਆਂ ਵਿਧੀਆਂ ਦੇ ਵਿੱਚ ਰਹਿੰਦਾ ਆ, ਜਿਹੜਾ ਇਨਸਾਨ ਪਰਮੇਸ਼ਰ ਦੀਆਂ ਆਗਿਆਵਾਂ ਦੇ ਵਿੱਚ ਰਹਿੰਦਾ ਆ, ਪਰਮੇਸ਼ਰ ਉਹਦੀ ਜ਼ਿੰਦਗੀ ਦੇ ਵਿੱਚ ਅਦਭੁਤ ਤਰੀਕੇ ਦੇ ਨਾਲ ਆਪਣੇ ਕੰਮ ਪ੍ਰਗਟ ਕਰਦਾ ਆ। ਪਰਮੇਸ਼ਰ ਉਸ ਇਨਸਾਨ ਦੇ ਜੀਵਨ ਦੇ ਵਿੱਚ ਅਦਭੁਤ ਢੰਗ ਦੇ ਨਾਲ ਆਪਣੇ ਕੰਮਾਂ ਨੂੰ ਪ੍ਰਗਟ ਕਰਦਾ ਆ। ਪ੍ਰਭੂ ਉਹਦੇ ਸਾਰੇ ਮਨੋਰਥਾਂ ਨੂੰ ਪੂਰਾ ਕਰਦਾ ਹੈ। ਖੁਦਾ ਤੁਹਾਡੇ ਮਨੋਰਥਾਂ ਨੂੰ ਪੂਰਾ ਕਰੇਗਾ। ਪਰ ਮੈਂ ਦੋ ਗੱਲਾਂ ਤੁਹਾਨੂੰ ਅੱਜ ਦੱਸਾਂਗਾ। ਇੱਕ ਤੇ ਤੁਹਾਨੂੰ ਪਰਮੇਸ਼ਰ ਦੇ ਹੁਕਮਾਂ ਤੇ ਚੱਲਣਾ ਪੈਣਾ ਆ ਔਰ ਦੂਜਾ ਤੁਹਾਨੂੰ ਪਰਮੇਸ਼ਰ ਦੇ ਖੋਜੀ, ਪਰਮੇਸ਼ਰ ਦੇ ਰਾਜ ਦੇ ਖੋਜੀ ਬਣਨਾ ਪੈਣਾ, ਉਹਦੀ ਧਾਰਮਿਕਤਾ ਦੇ ਖੋਜੀ ਤੁਹਾਨੂੰ ਬਣਨਾ ਪੈਣਾ। ਫਿਰ ਤੁਹਾਡੇ ਮਨੋਰਥਾਂ ਨੂੰ ਪਰਮੇਸ਼ਰ ਕੀ ਕਰੇਗਾ? ਪੂਰਾ ਕਰੇਗਾ। ਫਿਰ ਪਰਮੇਸ਼ਰ ਜਿਹੜਾ ਆ ਤੁਹਾਡੇ ਮਨੋਰਥਾਂ ਨੂੰ ਪੂਰਾ ਕਰ ਦੇਗਾ। ਪਰਮੇਸ਼ਰ ਤੁਹਾਡੀ ਜ਼ਿੰਦਗੀ ਦੇ ਵਿੱਚ ਆਪਣੇ ਅਦਭੁਤ ਤਰੀਕੇ ਦੇ ਨਾਲ ਕੰਮਾਂ ਨੂੰ ਪ੍ਰਗਟ ਕਰੇਗਾ। ਜੇਕਰ ਤੁਸੀਂ ਪਰਮੇਸ਼ਰ ਦੇ ਪਵਿੱਤਰ ਵਚਨ ਨੂੰ, ਜੇਕਰ ਤੁਸੀਂ ਪਰਮੇਸ਼ਰ ਦੇ ਪਵਿੱਤਰ ਕਲਾਮ ਨੂੰ, ਜੇਕਰ ਤੁਸੀਂ ਪਰਮੇਸ਼ਰ ਦੀ ਪਵਿੱਤਰ ਬਾਣੀ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਮੰਨੋਗੇ, ਜੇ ਪਰਮੇਸ਼ਰ ਦੇ ਪਵਿੱਤਰ ਵਚਨ ਨੂੰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਰੱਖੋਗੇ, ਜੇ ਤੁਸੀਂ ਪਰਮੇਸ਼ਰ ਦੇ ਕਲਾਮ ਨੂੰ ਆਪਣੀ ਜ਼ਿੰਦਗੀ ਵਿੱਚ ਰੱਖੋਗੇ, ਜੇ ਉਹਦੀ ਗੱਲਬਾਤ ਨੂੰ, ਉਹਦੇ ਕਲਾਮ ਦੀਆਂ ਗੱਲਾਂ ਨੂੰ ਆਪਣੇ ਜੀਵਨ ਦੇ ਵਿੱਚ ਮੰਨੋਗੇ, ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਫਿਰ ਸਵਰਗ ਦਾ ਪਰਮੇਸ਼ਰ ਤੁਹਾਡੀ ਜ਼ਿੰਦਗੀ ਦੇ ਵਿੱਚ ਅਦਭੁਤ ਤਰੀਕੇ ਦੇ ਨਾਲ ਆਪਣੇ ਕੰਮਾਂ ਨੂੰ ਕੀ ਕਰੇਗਾ? ਪ੍ਰਗਟ ਕਰੇਗਾ। ਸਵਰਗ ਦਾ ਪਰਮੇਸ਼ਰ ਅਦਭੁਤ ਢੰਗ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਆਪਣੇ ਕੰਮ ਪ੍ਰਗਟ ਕਰੇਗਾ। ਪਰ ਲੋੜ ਹੈ, ਪਰ ਜ਼ਰੂਰਤ ਹੈ ਕਿ ਤੁਸੀਂ ਪਰਮੇਸ਼ਰ ਦੀਆਂ ਆਗਿਆਵਾਂ ਨੂੰ ਮੰਨਣ ਵਾਲੇ ਬਣੋ, ਤੁਸੀਂ ਪਰਮੇਸ਼ਰ ਦੇ ਪਵਿੱਤਰ ਵਚਨਾਂ ਨੂੰ ਮੰਨਣ ਵਾਲੇ ਬਣੋ, ਤੁਸੀਂ ਪਰਮੇਸ਼ਰ ਦੀਆਂ ਵਿਧੀਆਂ ਨੂੰ ਮੰਨਣ ਵਾਲੇ ਬਣੋ, ਤੁਸੀਂ ਪਰਮੇਸ਼ਰ ਦੇ ਵਚਨਾਂ ਤੇ ਚੱਲਣ ਵਾਲੇ ਬਣੋ। ਜਦੋਂ ਅਸੀਂ ਪਵਿੱਤਰ ਬਾਈਬਲ ਦੇ ਵਿੱਚ ਪੜ੍ਹਦੇ ਹਾਂ, ਉੱਥੇ ਲਿਖਿਆ, ਜੇਕਰ ਤੁਸੀਂ ਯਹੋਵਾ ਆਪਣੇ ਪਰਮੇਸ਼ਰ ਦੀ ਆਵਾਜ਼ ਸੁਣੋ ਅਤੇ ਉਹਦੇ ਸਾਰੇ ਹੁਕਮਾਂ ਦੀ ਪਾਲਣਾ ਕਰੋ, ਤਾਂ ਤੁਹਾਡਾ ਪਰਮੇਸ਼ਰ ਤੁਹਾਨੂੰ ਬਰਕਤ ਦੇਵੇਗਾ। ਤਾਂ ਤੁਹਾਡਾ ਪਰਮੇਸ਼ਰ ਤੁਹਾਨੂੰ ਕੀ ਕਰੇਗਾ? ਬਰਕਤ ਦੇਵੇਗਾ, ਤੁਹਾਨੂੰ ਆਸ਼ੀਸ਼ ਦੇਵੇਗਾ ਔਰ ਤੁਹਾਡੇ ਜੀਵਨ ਦੇ ਵਿੱਚ ਆਪਣਾ ਫਜ਼ਲ ਵੀ ਕਰੇਗਾ। ਜੇ ਤੁਸੀਂ ਉਹਦੇ ਹੁਕਮਾਂ ਨੂੰ ਪੂਰਾ ਕਰੋ, ਰੀਝ ਨਾਲ ਸੁਣੋ, ਤੇ ਲਿਖਿਆ ਉਹ ਧਰਤੀ ਦੀਆਂ ਸਾਰੀਆਂ ਕੌਮਾਂ ਤੋਂ ਤੁਹਾਨੂੰ ਅਤ ਉੱਚਾ ਕਰੇਗਾ। ਧਰਤੀ ਦੀਆਂ ਸਾਰੀਆਂ ਕੌਮਾਂ ਤੋਂ ਪਰਮੇਸ਼ਰ ਕੀ ਕਰੇਗਾ? ਤੁਹਾਨੂੰ ਅਤ ਉੱਚਾ ਕਰੇਗਾ। ਪਰਮੇਸ਼ਰ ਦੁਨੀਆ ਦੀਆਂ ਸਾਰੀਆਂ ਕੌਮਾਂ ਤੋਂ ਤੁਹਾਨੂੰ ਉੱਚਾ ਕਰੇਗਾ। ਪਰਮੇਸ਼ਰ ਸ੍ਰਿਸ਼ਟੀ ਦੇ ਸਾਰੇ ਘਰਾਣਿਆਂ ਤੋਂ ਤੁਹਾਨੂੰ ਉੱਚਾ ਕਰੇਗਾ। ਇਸ ਲਈ ਮੇਰੇ ਭਾਈ ਭੈਣੋ, ਅੱਜ ਜ਼ਰੂਰਤ ਹੈ, ਅੱਜ ਲੋੜ ਹੈ ਕਿ ਅਸੀਂ ਆਪਣੀ ਜ਼ਿੰਦਗੀ ਵਿੱਚ, ਅਸੀਂ ਆਪਣੇ ਜੀਵਨ ਦੇ ਵਿੱਚ ਪਰਮੇਸ਼ਰ ਦੇ ਖੌਫ ਦੇ ਵਿੱਚ ਰਹੀਏ, ਪਰਮੇਸ਼ਰ ਦੇ ਭੈ ਵਿੱਚ ਰਹੀਏ, ਪਰਮੇਸ਼ਰ ਦੀਆਂ ਆਗਿਆਵਾਂ ਦਾ ਪਾਲਣ ਕਰੀਏ ਔਰ ਪਰਮੇਸ਼ਰ ਸਾਰੀਆਂ ਕੌਮਾਂ ਤੋਂ ਉੱਚਾ ਵੀ ਕਰੇਗਾ। ਔਰ ਲਿਖਿਆ ਸਾਰੀਆਂ ਬਰਕਤਾਂ ਤੁਹਾਡੇ ਪਿੱਛੇ ਪੈ ਕੇ ਮਿਲਣਗੀਆਂ। ਜੋ ਅਸੀਂ ਚਾਹੁੰਦੇ ਹਾਂ, ਪਰਮੇਸ਼ਰ ਉਹ ਸਾਡੀ ਜ਼ਿੰਦਗੀ 'ਚ ਸਾਡੇ ਚਾਹਣ ਤੋਂ ਵੱਧ ਕੇ ਕਰਨ ਦੀ ਸਮਰੱਥਾ ਰੱਖਦਾ ਹੈ। ਪਰ ਪਰਮੇਸ਼ਵਰ ਇਹ ਚਾਹੁੰਦਾ ਹੈ ਕਿ ਮੇਰਾ ਬਣਾਇਆ ਹੋਇਆ ਮਨੁੱਖ ਮੇਰੇ ਹੁਕਮਾਂ ਦੀ ਪਾਲਣਾ ਕਰੇ, ਮੇਰੀਆਂ ਵਿਧੀਆਂ ਨੂੰ ਮੰਨੇ, ਮੇਰੇ ਵਚਨਾਂ ਤੇ ਚੱਲੇ, ਮੇਰਾ ਬਣਾਇਆ ਹੋਇਆ ਇਨਸਾਨ ਮੇਰੇ ਵਚਨਾਂ ਦੀ ਪਾਲਣਾ ਕਰੇ। ਪਰਮੇਸ਼ਰ ਇਹੀ ਚਾਹੁੰਦਾ ਹੈ। ਪਰਮੇਸ਼ਰ ਇਹੀ ਚਾਹੁੰਦਾ ਕਿ ਮੇਰਾ ਬਣਾਇਆ ਹੋਇਆ ਇਨਸਾਨ ਜਿਹੜਾ ਆ ਮੇਰੇ ਹੁਕਮਾਂ ਨੂੰ ਪੂਰੀ ਅਧੀਨਤਾਈ ਦੇ ਨਾਲ ਮੰਨੇ, ਪੂਰੇ ਮੇਰੇ ਹੁਕਮਾਂ ਨੂੰ ਅਹ ਰੀਝ ਦੇ ਨਾਲ ਮੰਨੇ ਔਰ ਮੇਰੇ ਹੁਕਮਾਂ ਦੀ ਪਾਲਣਾ ਕਰੇ। ਇਸ ਲਈ ਮੇਰੇ ਭਾਈਓ ਭੈਣੋ, ਸਭ ਤੋਂ ਪਹਿਲਾਂ ਸਾਡਾ ਫਰਜ਼ ਹੈ ਅਸੀਂ ਪਰਮੇਸ਼ਰ ਦੇ ਹੁਕਮਾਂ ਨੂੰ ਕੀ ਕਰੀਏ? ਪੂਰਾ ਕਰੀਏ। ਜਦੋਂ ਅਸੀਂ ਮੱਤੀ ਦੀ ਇੰਜੀਲ ਵਿੱਚ ਪੜ੍ਹਦੇ, ਉੱਥੇ ਲਿਖਿਆ ਪਹਿਲਾਂ ਉਹਦੇ ਧਰਮ ਅਤੇ ਰਾਜ ਨੂੰ ਭਾਲੋ। ਕੀ ਲਿਖਿਆ? ਪਹਿਲਾਂ ਉਹਦੇ ਧਰਮ ਤੇ ਰਾਜ ਨੂੰ ਭਾਲੋ ਤੇ ਦੁਨੀਆ ਦੀਆਂ ਸਾਰੀਆਂ ਚੀਜ਼ਾਂ ਤੁਹਾਨੂੰ ਦਿੱਤੀਆਂ ਜਾਣਗੀਆਂ। ਪਹਿਲਾਂ ਤੁਸੀਂ ਪਰਮੇਸ਼ਰ ਦੇ ਧਰਮ ਅਤੇ ਰਾਜ ਨੂੰ ਭਾਲੋ ਤੇ ਦੁਨੀਆ ਦੀਆਂ ਸਾਰੀਆਂ ਚੀਜ਼ਾਂ ਪਰਮੇਸ਼ਰ ਤੁਹਾਨੂੰ ਦੇ ਦੇਵੇਗਾ। ਕੋਈ ਚੀਜ਼ ਤੁਹਾਡੇ ਤੋਂ ਲੁਕਾ ਕੇ ਪਰਮੇਸ਼ਰ ਨਹੀਂ ਰੱਖੂਗਾ। ਕੋਈ ਐਸੀ ਵਸਤੂ ਨਹੀਂ ਹੈ ਜਿਹੜੀ ਖੁਦਾ ਤੁਹਾਡੇ ਤੋਂ ਲੁਕਾ ਕੇ ਰੱਖੂਗਾ। ਪਰਮੇਸ਼ਰ ਦਾ ਵਚਨ ਕਹਿੰਦਾ ਉਹ ਸਾਰੀਆਂ ਹੀ ਚੀਜ਼ਾਂ ਤੁਹਾਨੂੰ ਦੇ ਦੇਗਾ। ਉਹ ਦੁਨੀਆ ਦੀ ਹਰੇਕ ਵਸਤੂ ਪਰਮੇਸ਼ਰ ਤੁਹਾਨੂੰ ਦੇ ਦੇਵੇਗਾ।
ਪਰ ਪਹਿਲਾਂ ਤੁਹਾਨੂੰ ਖੁਦਾ ਦੇ ਰਾਜ ਨੂੰ ਭਾਲਣਾ ਪੈਣਾ, ਪਹਿਲਾਂ ਤੁਹਾਨੂੰ ਰੱਬ ਦੇ ਰਾਜ ਨੂੰ ਭਾਲਣਾ ਪੈਣਾ, ਪਹਿਲਾਂ ਤੁਹਾਨੂੰ ਪਰਮੇਸ਼ਰ ਦੇ ਰਾਜ ਦੇ ਅਧਿਕਾਰੀ ਬਣਨਾ ਪੈਣਾ, ਪਰਮੇਸ਼ਰ ਦੇ ਰਾਜ ਦੇ ਵਾਰਿਸ ਬਣਨਾ ਪੈਣਾ। ਔਰ ਮੇਰੇ ਭਾਈਓ ਭੈਣੋ, ਜਦੋਂ ਤੁਸੀਂ ਪਰਮੇਸ਼ਰ ਦੇ ਰਾਜ ਨੂੰ ਭਾਲੋਗੇ, ਪਰਮੇਸ਼ਰ ਦੇ ਰਾਜ ਦੇ ਖੋਜੀ ਬਣੋਗੇ, ਉਹਦੇ ਧਰਮ ਦੀ ਭਾਲ ਕਰੋਗੇ, ਤਾਂ ਪਰਮੇਸ਼ਰ ਸਾਰੀਆਂ ਬਰਕਤਾਂ ਤੁਹਾਨੂੰ ਦੇ ਦੇਵੇਗਾ ਔਰ ਤੁਹਾਡੇ ਮਨੋਰਥਾਂ ਨੂੰ ਪਰਮੇਸ਼ਰ ਕੀ ਕਰੇਗਾ? ਪੂਰਾ ਕਰ ਦੇਵੇਗਾ। ਸੋ ਖੁਦਾ ਤੁਹਾਨੂੰ ਇਹਨਾਂ ਵਚਨਾਂ ਦੇ ਨਾਲ ਆਸ਼ੀਸ਼ ਦੇਵੇ, ਬਰਕਤ ਦੇਵੇ ਔਰ ਵੱਡੀ ਕਿਰਪਾ ਕਰੇ। ਔਰ ਮੇਰੀ ਫਿਰ ਤੋਂ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਔਰ ਹੇਠਾਂ ਸ਼ਾਪਿੰਗ ਵਾਲੇ ਦੇ ਉੱਤੇ ਜੋ ਆ ਰਹੀ ਹੈ ਐਡ, ਉਹਦੇ ਤੇ ਕਲਿੱਕ ਕਰੋ। ਔਰ ਜੇਕਰ ਤੁਸੀਂ ਬਾਈਬਲ ਕਵਰ ਲੈਣਾ ਚਾਹੁੰਦੇ ਹੋ, ਪੰਜਾਬੀ ਦੇ ਵਿੱਚ ਬਾਈਬਲ ਲੈਣਾ ਚਾਹੁੰਦੇ ਹੋ, ਹਿੰਦੀ ਦੇ ਵਿੱਚ ਬਾਈਬਲ ਲੈਣਾ ਚਾਹੁੰਦੇ ਹੋ, ਇੰਗਲਿਸ਼ ਦੇ ਵਿੱਚ ਬਾਈਬਲ ਲੈਣਾ ਚਾਹੁੰਦੇ ਹੋ, ਉੱਤੇ ਕਲਿੱਕ ਕਰਕੇ ਤੁਸੀਂ ਬਾਈਬਲ ਖਰੀਦ ਸਕਦੇ ਹੋ। ਪਰਮੇਸ਼ਰ ਤੁਹਾਨੂੰ ਬਰਕਤ ਦੇ। ਆਮੀਨ। ਸਾਰਿਆਂ ਨੂੰ ਜੈ ਮਸੀਹ ਦੀ।